ਲਓ ਵੀ ਮਿੱਤਰੋ, ਅੱਜ ਪਹੁੰਚੇ ਆ ਬੱਕਰਾ ਮੰਡੀ ਫਰੀਦਕੋਟ ਸ਼ਹਿਰ, ਕੋਟਕਪੂਰਾ ਰੋਡ, ਸ਼ਾਹੀ ਹਵੇਲੀ ਦੇ ਬਿਲਕੁਲ ਸਾਹਮਣੇ। ਤੇ ਹਰ ਸ਼ਨੀਵਾਰ ਇਹ ਮੰਡੀ ਲੱਗਦੀ ਆ ਦੋਸਤੋ, ਲੱਗ ਚੁੱਕੀ ਆ। ਸਵੇਰ ਦਾ ਟਾਈਮ ਆ, ਹਜੇ ਥੋੜ੍ਹੇ ਜਿਹੇ ਜਾਨਵਰ ਆਏ ਆ। ਤੇ ਪਹਿਲਾ ਸੌਦਾ ਜਿਵੇਂ ਵੀ ਹੋਇਆ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫਾਲੋ। ਤੇ ਆਓ ਦੇਖਦੇ ਹਾਂ ਦੋਸਤੋ ਪਹਿਲਾ ਸੌਦਾ। ਲਓ ਵੀ ਮਿੱਤਰੋ, ਸਤਿ ਸ਼੍ਰੀ ਅਕਾਲ ਬਾਈ। ਕਿਹੜਾ ਪਿੰਡ ਬਾਈ ਜੀ?
ਆਪਣਾ ਪਿੰਡ ਜੀ ਝੰਡੀ ਹਾਮਦ।
ਪਿੰਡ ਹਾਮਦ।
ਹਾਮਦ, ਕਿਹੜਾ ਜ਼ਿਲ੍ਹਾ ਜੀ?
ਫਿਰੋਜ਼ਪੁਰ ਜੀ।
ਠੀਕ ਆ। ਕਿੰਨੇ ਨਗ ਲਿਆਂਦੇ ਬਾਈ ਅੱਜ?
ਨੌ ਨਗ ਵੱਡੇ, ਦੋ
ਨਗ ਵੱਡੇ ਨੇ, ਦੋ ਛੋਟੇ ਨੇ।
11 ਨਗ ਕੁੱਲ ਲਿਆਂਦੇ ਆ ਬਾਈਆਂ ਨੇ।
ਹਾਂਜੀ ਹਾਂਜੀ।
ਤੇ ਗੱਡੀ ਤੋਂ ਲਾਹੀ ਜਾਂਦੇ ਆ ਹਜੇ, ਸਵੇਰ ਸਵੇਰ ਦਾ ਟਾਈਮ ਆ। ਤੇ
ਗੱਭਣ ਨਾ?
ਹਾਂਜੀ, ਗੱਭਣਾਂ ਨੇ।
ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ ਜੀ।
ਆ ਬੱਕਰਾ?
ਹਾਂਜੀ।
ਇਹਦੇ ਕਿੰਨੇ ਪੈਸੇ ਬੱਕਰੇ ਦੇ? ਤਾਰ ਲੈਣੇ ਉਹਨਾਂ ਨੂੰ ਸਾਰੇ ਪੈਸੇ, ਤੈਨੂੰ ਹੀ ਦੇਣੇ ਸਾਰੇ।
ਹਾਂ।
ਲੈ ਲੈਣਗੇ, ਆਪਾਂ ਨੂੰ ਪੈਸੇ ਬਾਅਦ ਦੱਸਾਂਗੇ, ਲੈ ਲੈਣਗੇ। ਫੜ ਕੇ ਫੋਨ।
ਸੋਨਾ ਦੀਆਂ ਬੱਕਰੀਆਂ। ਕੋਈ 2 ਮਹੀਨੇ ਗੱਭਣ, ਕੋਈ ਢਾਈਆਂ ਦੀ, ਕੋਈ ਇਹਨਾਂ ਦੀ, ਕੋਈ ਆ ਤਿਆਰ।
ਲਓ ਵੀ, 3, 3, 6, 3, 9, 2, 11 ਨਗ।
ਬਣੀ
ਕਿੰਨੇ ਪੈਸੇ ਲੈਣੇ ਇਹਦੇ?
ਫੰਡਰ ਦੇ?
10,000 ਰੁਪਏ ਲੈਣਾ।
ਫੰਡਰ ਕਰਕੇ ਲੈਣਾ ਮੈਂ।
ਤੂੰ ਭਾਵੇਂ ਫੰਡਰ ਆ, ਅਸੀਂ ਤੇ ਆਪਦੇ ਜਿਹੜੇ ਸਾਡੇ।
ਤੂੰ ਚੈੱਕ ਕਰ ਲੈ।
ਆ ਠੀਕ ਹੈ।
10,000 ਮੰਗਿਆ ਬਾਈ ਨੇ।
ਹਾਂਜੀ, ਹਾਂਜੀ।
ਤੂੰ ਕੀ ਲਾਇਆ ਕਪਤਾਨ?
ਇੰਨੇ ਮੰਗਣ ਤਾਂ ਉਹਨਾਂ ਦਾ ਮਾਲ।
ਤੂੰ ਲਾ ਤਾਂ ਸਹੀ, ਤੂੰ ਆਪਦੇ ਜਿੰਨੇ ਜੱਚਦੇ ਆ। ਪੁਲਿਸ ਤਾਂ ਨਹੀਂ ਲਿਆਉਣੀ ਉਹਨਾਂ ਤੇ ਹੁਣ।
ਫੜ ਕੇ ਤੈਨੂੰ ਦੇਈ ਬੈਠਾ ਅਗਲਾ ਤੇ।
ਕਿ ਉਹਨਾਂ ਤੇ ਪੁਲਿਸ ਤਾਂ ਨਹੀਂ ਲਿਆਉਣੀ ਜੇ ਮੰਗ ਲਏ ਤਾਂ ਉਹਨਾਂ ਨੇ।
50 ਮੰਗ ਲਏ, ਆਪਾਂ ਨੂੰ ਕੀ ਡਰ?
ਨਹੀਂ ਤੇ
ਤੂੰ 2 ਰੁਪਏ ਲਾ ਦੇ ਤੈਨੂੰ ਇਹਨਾਂ ਨੂੰ। 5000 ਦੇ ਦਈਏ।
ਹਾਂਜੀ।
ਪੰਜ।
ਨਹੀਂ।
ਤੇ ਇੱਕ ਗੱਲ ਕਰ ਯਾਰ, ਟਿਕਾਣੇ ਜਿਹੜੇ ਲੈਣੇ ਪੈਸੇ ਲੈ ਆਪਦੇ, ਬੌਣੀ ਕਰੋ ਆਪਣੀ, ਮੈਂ ਵੀ ਬੌਣੀ ਕਰਾਂ।
ਟਿਕਾਣੇ 10 ਮੰਗਿਆ ਈ ਤੇ 9000 ਦੀ ਨੈਟ ਦੇਣੀ ਹੈ, ਟਿਕਾਣੇ ਵਾਲੀ ਗੱਲ। ਤੁਸੀਂ ਦੱਸ ਦਿਓ ਬਸ।
ਬੋਲ ਬਈ।
ਭਾਈ, ਇਹ 6000 ਦੇ ਦੇਣੇ ਨਾ, 500 ਘਟਾਊਂਗਾ ਨਾ 200 ਵਧਾਊਂਗਾ।
ਨਹੀਂ ਹੋਣਾ, ਨਹੀਂ ਹੋਣਾ ਬਈ, ਫਰਕ ਬੜਾ।
ਤੇ ਬੱਕਰੇ ਦਾ ਕੀ ਮੰਗਿਆ ਬਾਈ?
ਬੱਕਰੇ ਦਾ ਬਾਈ 16,000 ਰੁਪਇਆ ਲੈਣਾ।
ਦੂਜੇ ਇਕੱਠੇ ਹੀ ਕਰ ਲੈਣਾ ਸਾਰੇ ਹੀ।
ਆ ਵੀ ਦਿਖਾਏ ਵੀ ਦੰਦ।
ਦੰਦ ਜਦੋਂ ਰੋਟੀ ਪਾਣੀ ਖਾਣਾ ਨੇ
ਬੱਕਰੇ ਦੇ ਕਿੰਨੇ ਆ, ਬੱਕਰੇ ਦੇ?
16,000 ਰੁਪਇਆ ਲੈਣਾ ਬੱਕਰੇ ਦਾ ਬਾਈ। ਹੈਂ? ਦੋ ਦੰਦ ਬੱਚਾ ਹੈ।
16,000 ਮੰਗਿਆ ਬੱਕਰੇ ਦਾ ਤੇ 10,000 ਮੰਗਿਆ ਲਾਲ ਬੱਕਰੀ ਦਾ।
ਬੱਕਰੀ ਕਿਹੜੀ ਛੋਟੀ?
ਨਹੀਂ, 9000 ਮੰਗੇ ਬੱਕਰੀ ਦੀ।
9000।
10 ਮੰਗਿਆ, 9 ਦੀ ਦੇਣੀ ਆ।
9 ਦੀ ਛੱਡ ਦਾਂਗੇ ਜੇ ਤੂੰ ਲੈਣੀ ਤੇ।
ਇਹ ਬੱਚਾ ਕਿਹੜੀ ਬੱਕਰੀ ਦਾ?
ਇਹ ਆ।
ਇਹ ਆਵੇ ਆਪਦੀ ਮਾਂ ਨਾਲ ਖੜਾ।
ਇਹ ਗੱਭਣ ਵੀ ਕ੍ਰੋਸ ਵੀ ਹੈਗੀ ਉਹ ਤੇ ਇਹਨਾਂ ਬੱਚਾ ਹੀ।
ਇਹਦਾ ਕੀ ਮੁੱਲ ਬੱਚੇ ਦਾ?
ਬੱਚਾ ਹੀ ਮਹੀਨੇ ਦੀ ਕ੍ਰੋਸ ਹੈ।
ਬੱਚੇ ਦਾ ਕੀ ਮੁੱਲ ਆ?
ਬੱਚੇ ਸਮੇਤ 13,000 ਰੁਪਏ ਲੈਣਾ ਇਹਦਾ।
13,000 ਰੁਪਏ ਤੁਹਾਨੂੰ ਵਾਲੀ।
ਤੇ ਕੱਲੇ ਬੱਚੇ ਦਾ?
ਬੱਚਾ ਦੇਣਾ ਹੀ।
ਕੱਲੇ ਬੱਚੇ।
ਮਗਰੇ ਦਿਆਂਗੇ।
ਦੁੱਧ ਪੀਂਦਾ ਬੱਚਾ ਜੀ।
ਆ ਦੇਣੀ ਕਿੰਨੇ ਦੀ? ਇੱਕ ਗੱਲ ਕਰਦੇ ਆ ਵੀ ਸੌਦਾ ਤੇਰੀ ਐਵੇਂ ਹੋ ਜਾਊਗੀ ਕਿ ਪੈਸੇ ਟਿਕਾਣੇ ਕਹੂਗਾ, ਪੈਸੇ ਲੈ ਸਿੱਧੀ ਕਰੋ।
ਇਹ ਵਾਲੀ ਗੱਲ।
ਪੈਸੇ
ਟਿਕਾਣੇ ਦੀ ਗੱਲ ਕਰੋ।
ਟਿਕਾਣੇ ਦੀ ਕੀਤੀ ਗੱਲ ਤੇ ਜ਼ਿਆਦਾ ਰੇਟ ਦੱਸਿਆ।
12 13 ਕੀ ਨਹੀਂ ਵਿਕਦੀ ਬਈ।
ਮਹੀਨੇ ਦੀ ਕ੍ਰੋਸ ਹੈ, ਮਗਰ ਬੱਚਾ।
ਯਾਰ ਕ੍ਰੋਸ ਛੱਡ ਦੇ, ਕ੍ਰੋਸ ਨਾ ਦੱਸਿਆ ਕਰ, ਜਦ ਲੇਵਾ ਭਰਾਇਆ ਉਦੋਂ ਕ੍ਰੋਸ ਮੰਨੀ ਜਾਂਦੀ।
ਆਹਾ।
ਹਾਂ।
ਉਹ ਫੰਡਰ ਗਿਣ ਤੈਨੂੰ ਦੱਸੀ ਨਹੀਂ, ਤਾਜ਼ੀ ਸੂਈ ਹੈ।
ਤੈਨੂੰ ਦੱਸਤਾ ਉਹਨੇ, ਹਾਂ।
ਇੱਕ ਹੀ ਗੱਲ ਕਰ, ਇੰਨੇ ਪੈਸੇ ਲੈਣੇ।
ਨਾਲ ਹੀ ਬੱਕਰਾ।
ਇੱਕ ਹੀ ਗੱਲ ਕਰ ਯਾਰ, ਸੌਦਾ ਯਾਰ ਦੇਣੀ ਤੇ ਇੱਕ ਗੱਲ ਕਰ, ਇਹ ਕਦੀ ਮੈਂ ਲੈ ਸਕਦਾ ਕਿ ਨਹੀਂ?
ਇੱਕ ਅੱਧੀ ਤੈਨੂੰ ਦੱਸੀ ਤੇ ਜਾਂਦਾ।
500 ਘੱਟ ਦੇ ਦੀ।
12 ਮੰਗਿਆ ਬਾਈ ਨੇ।
13,000।
13।
13,000, ਬੱਕਰਾ ਵੀ ਕਾਲਾ ਸ਼ਾਹ ਮਗਰੇ ਨਾਲ।
13 ਤਾਂ ਮੰਗ ਲੈ, 15 ਮੰਗ ਲੈ, ਕੋਈ ਗੱਲ ਨਹੀਂ।
ਬੱਕਰਾ ਵੀ ਕਾਲਾ ਸ਼ਾਹ ਨਾਲ ਮਗਰੇ ਹੈਗਾ।
ਬੋਲ ਬਈ।
8000 ਦੇ ਦਈਏ।
ਨਹੀਂ ਯਾਰ।
ਉਹ ਨਹੀਂ ਆ ਵੀਰ।
ਇਹ ਤਾਂ ਜਮਾ ਹੀ ਨਹੀਂ, ਕਹਿ ਦੇ ਤਾਂ ਪੈਸੇ ਤਾਂ ਨਹੀਂ, ਨਹੀਂ ਤਾਂ ਨਹੀਂ ਹੈ।
ਫਰਕ ਬੜਾ।
ਕਿੰਨਾ ਫਰਕ ਹੈ ਉਹ ਕੱਢ ਦੇ ਯਾਰ, ਪੈਸੇ ਲੈ ਆਪ।
ਫਰਕ ਤੇਰੇ ਸਾਹਮਣੇ ਹੀ ਹੈ। 8000 ਦੀ ਥੋੜੀ ਬੱਕਰੀ ਹੈ।
ਕਿੰਨੇ ਕੁ ਦੇਣੀ, ਇੱਕ ਗੱਲ ਕਰ।
8000 ਤਾਂ 8000 ਤਾਂ ਕੱਲੀ ਹੋ ਜਾਣੀ ਹੈ।
ਕੱਲੀ ਬੱਕਰੀ ਲੈਣੀ ਹੈ।
ਕੱਲੀ ਬੱਕਰੀ ਕੀ ਕਰੂੰਗਾ ਮੈਂ, ਇਹ ਦੱਸੋ ਪਹਿਲਾਂ। ਮੈਂ ਬੱਚੇ ਸਮੇਤ ਗੱਲ ਕਰ ਰਿਹਾ ਯਾਰ।
ਬੱਚੇ ਸਮੇਤ ਨਹੀਂ
ਤੈਨੂੰ ਵੀ ਪਤਾ ਕਿ 8000 ਦੀ ਨਹੀਂ ਹੈਗੀ।
ਕਿੰਨੇ ਦੀ ਹੈ? 12 13 ਨਹੀਂ, 18,000 ਮੰਗ ਲਓ, ਵਿਕੂਗਾ ਉਨੇ ਹੀ ਦਾ।
ਮਾਲ ਦਾ ਮੁੱਲ ਹੀ ਵਿਕਣਾ ਹੈ।
ਮਾਲ ਮੁੱਲ ਹੀ ਵਿਕਣਾ।
ਇਹ ਥੋੜ੍ਹਾ ਤੈਨੂੰ ਆਹਨੇ ਵੀ ਤੈਨੂੰ
ਬੱਕਰਾ ਹੀ ਵਿਕ ਜਾਣਾ ਅੱਜ।
ਉਹ ਗੱਲ ਕੀਤੀ ਨਹੀਂ, ਮੰਗਣ ਨੂੰ 18 ਮੰਗਣੇ, ਤੈਨੂੰ ਕਹਿੰਦੇ 13 ਦੀ ਛੱਡਣੀ।
ਮੰਗ ਲਓ 18 ਯਾਰ, ਕਿੰਨੇ ਕੁ ਦੇਣੀ ਫਿਰ?
ਤੈਨੂੰ ਛੱਡਣ ਵਾਲੀ ਗੱਲ ਕੀਤੀ।
ਤੂੰ ਦੱਸ ਸਹੀ ਯਾਰ।
ਤੂੰ ਦੱਸ ਕਿੰਨੇ ਦੇ?
ਬੋਲ, ਸਹੀ ਰੁਪਈਏ ਲਾ ਦੇ, ਸਹੀ ਰੁਪਈਏ ਦੇ ਦਾਂਗੇ।
ਹਾਂ।
ਇਹਨੇ 13 ਮੰਗਿਆ ਨਾ।
ਤੂੰ ਸਹੀ ਲਾ।
ਤੂੰ 8 ਲਾਈ ਖੜਾ।
ਹਾਂ।
8 ਦੀ ਤੈਨੂੰ ਪਤਾ ਨਹੀਂ ਹੈਗੀ।
ਤੂੰ ਦੱਸ ਦੇ, ਉਨੇ ਹੀ ਦੇ ਦੇਣਾ। ਲੈ ਪੈਸੇ ਫੜ।
ਲੱਗ ਜਾ।
ਲੈ ਦੱਸ। ਆ ਫੜ ਪੈਸੇ।
ਕਰ ਲੋ ਰਾਇ, ਕਰ ਲੋ।
ਕਿਉਂ ਬਾਈ?
ਸਹੀ ਆ।
ਸੌਦਾ ਇੱਕ ਕਰੂੰਗਾ ਤਾਂ ਹੀ ਦਊਗੀ ਇੱਕ ਦੋ। ਅਗਰ ਨਹੀਂ ਕਰਨੇ ਤੁਹਾਡੀ ਮਰਜ਼ੀ।
ਬਾਹਰ ਲੈ ਜਾ, ਸਾਈਡ ਤੇ, ਸਾਈਡ ਤੇ, ਸਾਈਡ ਤੇ ਨੂੰ।
ਇੱਕੋ ਗੱਲ ਕਰੀਏ?
ਹਾਂ। ਮੋਲ ਭਾਅ ਨਾ ਕਰੋ, ਸਾਰੇ ਛੱਡ ਦੋ।
ਨਾ ਨਾ, ਉਹ ਮੈਂ ਤੇ ਗੱਲ ਦੱਸ ਦਿੰਦਾ।
ਹਾਂ।
ਬੱਕਰਾ ਕਾਲਾ ਸ਼ਾਹ ਮਗਰ ਹੀ, ਸਾਰਾ ਬੱਕਰਾ, ਬੱਕਰੀ ਵੀ ਚੰਗੀ।
ਉਹ ਤਾਂ ਮੈਂ ਸਾਰਾ ਹਾਂ।
ਮੇਰੀ ਗੱਲ ਸੁਣ। 11,000 ਰੁਪਏ ਦੇ 1 ਰੁਪਈਆ ਘੱਟ ਨਹੀਂ ਦੇਣਾ। ਤੇ ਦੇਣੀ ਲੈਣੀ ਤੇ ਰੁਪਈਏ ਗਿਣਾ ਦੇ, ਫੜ ਬੱਕਰੀ ਫੜ।
ਆ ਫੜ ਯਾਰ, ਫੜ ਤਾਂ ਸਹੀ, ਮੈਂ ਵੀ ਨਹੀਂ ਮੋਲ ਕਰਦਾ।
ਬੋਲ।
ਹੈਂ, ਨਾ 10-10, 20-20 ਮੈਂ ਨਹੀਂ ਘਟਾਵਾਂ, ਨਾ बढ़ਾਵਾਂ 100-100।
ਬੋਲ।
ਅਸਰ।
ਬੋਲ।
9000 ਕੀ ਹੋ ਗਈ ਬੱਕਰੀ।
ਨਹੀਂ, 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 9000।
ਅਸਰ।
ਹਾਂ, ਉਹ ਕਰ। ਹਾਂ। ਠੀਕ ਹੈ, ਮੈਂ ਕਹਤਾ, ਹੁਣ ਦੱਸ।
9000 ਦੀ।
ਜਾ, 9.5 ਦੀ ਹੋ ਗਈ ਯਾਰ।
ਚੱਲ ਲੈ।
ਜਾ।
ਜਾ ਯਾਰ।
ਫਿਰ ਬਹੁਤ ਫੜਾ ਗਿਆ।
ਉਹ ਮੰਨ ਜਾ।
ਹਾਂ, ਨਹੀਂ ਯਾਰ।
ਉਹ ਕੋਈ ਨਹੀਂ। ਹੈਂ? 9.5 ਦੀ।
ਨਹੀਂ ਯਾਰ, ਮੈਂ 9 9.5 ਕਿਹਾ ਮੈਂ।
ਉਹ ਖੜ ਜਾ ਯਾਰ ਤੂੰ। ਬਾਈ ਐਂ ਕਰ, ਲਿਖਾਈ ਤੂੰ ਕਰਾ ਦੀਂ, 10 ਦੀ ਹੋ ਗਈ।
11000 ਦੀ ਪੂਰੀ ਬੱਕਰੀ।
ਲਿਖਾਈ ਤੂੰ ਕਰਾ ਦੀਂ ਯਾਰ।
ਨਹੀਂ, 11000 ਕਿਹਾ, ਫੜ।
ਨਹੀਂ, ਨਹੀਂ।
ਉਹ ਫੜ।
ਉਹ ਆਖੇ ਵੀ ਲੱਗ ਯਾਰ। ਆਖੇ।
ਨਹੀਂ ਯਾਰ।
ਮੰਨ ਜਾ ਕਰ।
ਨਹੀਂ ਯਾਰ।
ਪੂਰੇ 10,000 ਦੀ ਹੋ ਗਈ ਲਿਖਾਈ ਆਪੋ ਆਪਣੀ।
ਜਾ ਯਾਰ, ਮੈਂ ਪੌਣੇ ਦਾ।
ਪੂਰੇ 10 ਦੀ ਹੋ ਗਈ, ਹੁਣ ਨਾ ਭੱਜ, ਬੋਹਣੀ ਕਰ ਯਾਰ, ਲਿਆ ਪੈਸੇ ਕੱਢ ਯਾਰ, ਤੂੰ ਲਾਲਾ ਲਾਲਾ ਤਾਂ ਕਰੀ ਜਾਨਾ ਮੈਂ।
10,000 ਦੀ ਕੋਈ ਦੇ ਦੇ ਕੋਈ।
ਹੋ ਗਈ। ਓ ਯਾਰ ਗਿਣ ਪੈਸੇ ਤੂੰ ਕਪਤਾਨ।
10 ਦੀ ਨਹੀਂ।
ਉਹ ਨਹੀਂ।
ਉਹ ਦੇ ਦੇ।
ਮੈਂ 9 ਕਿਹਾ ਯਾਰ।
ਉਹ ਤੂੰ ਤਾਂ 9 ਆਖਿਆ ਹੀ, ਹੁਣ ਉਹ 11 ਤੋਂ ਨਹੀਂ ਘਟਦੇ ਸੀ, ਮੈਂ ਆਖਿਆ ਵੀ ਚੱਲ।
ਮੈਂ ਤਾਂ 9 ਕਿਹਾ।
ਗਿਣ ਦੇ ਪੈਸੇ।
ਕਰ ਲੈ ਬੋਹਣੀ, ਕਰ ਲੈ।
ਕਰ ਲਾ, ਕਰ ਲਾ ਬੋਹਣੀ ਮੁੜ ਕੇ। ਉਹ ਪੱਕਾ ਸਿੱਧਾ ਸੌਦਾ ਯਾਰ।
500 ਰੁਪਿਆ ਦਾ ਦੇ ਬਾਅਦ ਚ।
ਹਾਂ, 10,500 ਦੀ, 10,500 ਲੈ ਜਾ ਵੀ ਬੋਹਣੀ
ਯਾਰ, 9 ਕਿਹਾ ਮੈਂ ਭਾਈ, ਇੰਨਾ ਨਾ ਕਰੋ।
ਉਹ ਮੈਂ ਤਾਂ 10 ਕਹਿ ਤਾ ਫਿਰ।
ਯਾਰ, 9 ਕਿਹਾ ਮੈਂ। ਨਹੀਂ, 9 ਕਿਹਾ ਮੈਂ।
ਗਿਣੋ ਜੀ, ਗਿਣੋ, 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 ਗਿਣੋ। 10 ਹੀ ਦੇਵਾਂ, ਕੋਈ ਨਹੀਂ।
9000 ਕਿਹਾ ਮੈਂ।
ਨਹੀਂ ਯਾਰ, 9000।
3, 4, 5, 6, 7, 8, 9, 10।
ਲਓ ਵੀ, ਪਹਿਲਾ ਸੌਦਾ ਸਿਰੇ ਚੜ੍ਹ ਗਿਆ ਫਰੀਦਕੋਟ ਦੀ ਬੱਕਰਾ ਮੰਡੀ ਤੇ।
ਬਸ ਹੋ ਗਿਆ, ਲਿਖਾਈ ਕਰਾ
ਲਿਖਾਈ ਆਪੇ ਕਰਾ ਦੂਗਾ, ਕੀ 100 200 ਨਾ। ਠੀਕ ਆ ਜੀ। ਲਓ ਜੀ, ਬੱਕਰੀ ਤੁਹਾਨੂੰ ਦਿਖਾ ਦਿੰਨੇ ਆ। ਆਹ ਕਾਲੇ ਬੱਚੇ ਵਾਲੀ ਆ।
ਕਾਲਾ ਸ਼ਾਹ ਬੱਚਾ, 2 ਮਹੀਨਿਆਂ ਦਾ ਬੱਚਾ।
ਉਹ ਬੱਕਰਾ ਕਾਲਾ।
ਬੱਕਰੀ ਦਾ ਕਰਾਓ।
ਤੇ ਦੁਬਾਰਾ ਫੇਰ ਗੱਭਣ।
ਹਾਂ, ਮਹੀਨੇ ਦੀ ਗੱਭਣ।
ਕਰ ਲਿਆ ਕਪਤਾਨ ਨੇ।
ਮਹੀਨੇ ਦੀ ਕੀ?
ਕਪਤਾਨ।
ਮਹੀਨੇ ਦੀ ਗੱਭਣ ਹੈਗੀ।
ਕਿਵੇਂ ਦੰਦੀ ਛੀ ਚੌਕ?
ਹਾਂ, ਨਹੀਂ, ਚੰਗੀ ਬੱਕਰੀ ਸੋਹਣੀ।
ਠੀਕ ਹੈ ਜੀ, ਬਹੁਤ ਚੰਗੀ ਆ। ਘਰ ਬੋਹਣੀ, ਚਲੋ।
ਬੱਚਾ ਮਗਰ।
ਬੱਚਾ ਬਹੁਤ ਚੰਗਾ। ਲਓ ਵੀ, ਆਹ ਬੱਕਰੇ ਦਾ 13,000 ਰੁਪਈਆ ਮੁੱਲ ਕੀਤਾ।
ਅੰਕਲ, ਉਹ ਤਾਂ ਠਾ ਫਿਰ।
ਮੈਂ ਤਾਂ ਠਾ ਕੇ ਦੱਸ ਤਾਂ ਯਾਰ।
ਉਹ ਕਿਸੇ ਨੂੰ ਪਤਾ ਨਹੀਂ ਲੱਗਿਆ ਜੇ ਕਿੰਨੇ ਵੀ, ਕੋਈ ਹੋਰ ਵੀ ਖੜਾ ਹੁੰਦਾ ਕਈ ਵਾਰੀ ਮਗਰ।
10,000 ਲਾਇਆ ਜੀ।
ਵੀ ਰਾਜੂ ਲਾ ਕੇ ਤੁਰ ਜੇ, ਅਸੀਂ ਲੈ ਲਈਏ।
ਲੈਣੀ ਤਾਂ ਲੈਣਾ ਹੀ ਹੁੰਦਾ, ਚੀਜ਼ ਤਾਂ ਵੇਖਣ ਵਾਸਤੇ ਹੁੰਦੀ ਆ।
ਸਹੀ ਸਹੀ।
ਤੂੰ ਮੈਨੂੰ ਬੱਕਰਾ ਕਿੰਨੇ ਦਾ ਦਿੱਤਾ ਸੀਗਾ?
ਕਰ ਕਰ।
ਯਾਦ ਆ? 18 ਦਾ।
ਚੱਕ ਇੱਧਰ।
ਇਹ ਤੋਂ ਭਾਰਾ ਨਹੀਂ ਸੀਗਾ।
ਨਹੀਂ ਨਹੀਂ, ਭਾਰਾ ਨਹੀਂਗਾ। ਇੱਕ ਮਿੰਟ, ਜੇ ਬੱਕਰਾ ਕੁਆਲਿਟੀ ਦਾ ਨਹੀਂ, ਇਹਦੇ ਕੋਲ ਉਹ ਇਹ ਤਾਂ 50-50 ਹਜ਼ਾਰ ਦੇ ਵੀ ਵਿਕ ਜਾਂਦੇ ਆ। ਮੇਰੀ ਇੱਧਰ ਉਹਨਾਂ ਚੀਜ਼ਾਂ 'ਚ ਕਾਟੂ 'ਚ ਫਰਕ ਹੁੰਦਾ। ਮੈਂ ਰੱਖੀ ਨਾਲ ਲਾ ਕੇ ਤੁਹਾਨੂੰ ਦਿੱਤਾ।
ਹਾਂ, ਨਸਲ ਦਾ ਫਰਕ ਹੁੰਦਾ। ਨਸਲ ਦਾ ਫਰਕ ਹੁੰਦਾ।
ਫਰਕ ਪੈ ਗਿਆ ਨਾ।
ਨਸਲ ਦਾ ਤਾਂ ਵਾਕਈ ਕਹਿ ਸਕਦੇ।
ਸੁਣੀਏ ਨਾ, ਰੱਖਿਆ ਹੋਇਆ ਸ਼ੌਂਕ ਨਾਲ, ਜੇ ਸ਼ੌਂਕ ਨਾਲ ਬੱਕਰੀ ਰੱਖੀ ਵੀ ਉਹ ਦਿੱਤੀ, ਸ਼ੌਂਕ ਨਾਲ ਬੱਕਰਾ ਰੱਖਿਆ ਹੋਇਆ ਉਹ ਦਿੱਤਾ। ਉਹ ਜਿਹੜੇ ਹੱਥ ਰੱਖਤਾ ਮੈਂ ਲੈ ਜਾ।
ਨਹੀਂ ਨਹੀਂ, ਹੱਥ ਰੱਖਤਾ, ਬੱਕਰੀ ਦਾ ਥਣ ਘੱਟ ਸੀਗਾ ਦੋ।
ਨਹੀਂ, ਉਹ ਤਾਂ ਬਾਅਦ ਚ ਨਹੀਂ, ਉਹ ਤਾਂ ਮੇਰੀ ਗੱਲ ਸੁਣ ਲੈ, ਮੇਰੇ ਕੋਲੇ ਤਾਂ ਘੱਟ ਨਹੀਂ ਸੀਗਾ, ਵੇਖੋ ਜਾ ਕੇ ਦੂਜੇ।
ਥਣ ਦਾ ਤਾਂ ਮਿੰਟ ਦਾ ਨਹੀਂ ਪਤਾ ਲੱਗਦਾ।
ਇਹਨਾਂ ਦਾ ਤਾਂ ਇੱਕ ਸਕਿੰਟ ਦਾ।
ਅਗਲੇ ਡੰਗ।
ਚੱਲ ਅੰਕਲ ਦੱਸ ਕੀ
ਚੱਲਦੇ ਸਾਹ ਹੈ ਇਹਦਾ ਬਈ।
ਨਹੀਂ, ਮੈਨੂੰ ਵੀ ਦੱਸ ਨਾ।
ਚੱਲ ਵਾਲੀਆਂ ਸਾਹਾਂ ਇਹਦਾ ਖੱਲਾਂ ਹੈ।
ਹਾਂ।
ਫਿਰਦੇ ਰਾਹ।
ਦੱਸ, ਮੈਂ ਤਾਂ ਦੱਸਦੇ ਆ ਹੁਣ।
ਸਾਈਡ ਤੇ ਹੋ ਕੇ ਕਰ।
ਚੱਲ ਆ।
ਉਹ ਯਾਰ, ਮੈਂ ਦੱਸ ਤਾਂ ਦਿੱਤੇ ਤੇਰਾ।
ਉਹ ਚਾ ਫੇਰ।
ਹੋਰ ਮੈਂ ਹੁਣ ਕਿਵੇਂ ਦੱਸਾਂ?
ਮੈਂ ਤਾਂ ਵੱਧ ਮੰਗੇ ਹੀ ਨਹੀਂ।
ਤੇ ਮੈਂ ਘੱਟ ਲਾਉਂਦਾ ਹੀ ਨਹੀਂ।
ਕਲਾ ਨੰਨੂ ਆ ਗਿਆ ਹੁਣ ਕਰੋ ਸੌਦਾ।
ਹਾਂ।
ਮੈਂ ਬਾਹਲੀਆਂ ਗੱਲਾਂ ਇੱਕੋ ਚ ਨਵੇੜ ਦੇਣਾ ਮੈਂ। ਫਿਰ ਮੈਂ ਕਹਿਤੀ ਗੱਲ।
ਉਹਨੂੰ ਵੀ ਪਤਾ ਕਿੰਨੇ ਦਾ।
ਹਾਂ, ਮੈਨੂੰ ਵੀ ਪਤਾ ਕਿੰਨੇ ਦਾ ਤਾਂ।
ਇਹਨਾਂ ਦੀ ਲਿਹਾਜ਼ ਆ, 1000 ਤਾਂ ਅੰਕਲ ਉਹੀ ਛੱਡ ਦੂ ਇਹਨੂੰ।
ਛੱਡ ਦੂਗਾ, 1000 ਤਾਂ ਖੁਸ਼ ਹੋ ਕੇ ਛੱਡ ਦੂਗਾ। ਹੁਣ ਤੂੰ ਲਾ ਦੇ।
ਆਲਾ ਫੜ।
ਬੋਲੇਗਾ ਤਾਂ ਹੀ ਆ।
ਫੜ ਲਓ, ਫੜੋ। 11,000 ਦਾ ਹੋ ਗਿਆ ਬੱਕਰਾ।
ਮੁੜ ਕੇ ਦਸਾਂ ਦੇ 20।
ਉਹ ਫੜ ਲਓ, ਨਾ ਦਿਓ ਜੇ ਮੇਰੀ ਇੱਧਰ ਗੱਲ ਸੁਣ ਲੈ।
100 ਨਹੀਂ ਕਿਹਾ, 200 ਨਹੀਂ ਕਿਹਾ।
47 ਇੰਚ ਹਾਈਟ ਆ ਬੱਕਰੇ ਦੀ ਭੈਣ ਚੋਦ।
ਕਿਹੜੇ ਦੀ?
ਉਹ ਸਾਈ ਨੂੰ ਕੀ ਹੈ, ਗੱਲ ਕਰਨਾ ਤਾਂ ਸਿੱਧੀ।
ਓਏ ਯਾਰ, ਇਹ ਹੁਣ ਪਤਾ ਕੀ ਹੈ?
ਉੱਤੋਂ ਦੀ ਦਿਖੀ ਜਾਂਦਾ ਘੋੜੀ ਵਾਂਗੂ।
ਓਏ ਯਾਰ।
ਹਾਂ, 11,000 ਦਾ ਹੋ ਗਿਆ, ਦੇ ਪੈਸੇ।
ਕਿੰਨੇ ਦਾ? 13 ਦਾ?
11, 11 ਦਾ।
ਕਿੰਨੇ ਦਾ ਕਿਹਾ?
13 ਦਾ ਕਿਹਾ।
13 ਕਿਹਾ ਤਾਂ 13 ਹੀ। ਇਹਨਾਂ ਨੇ ਜਿਹੜੀ ਗੱਲ ਕਹਿੰਦੀ ਨਾ, 13 ਦਾ 13 ਹੀ।
ਉਹ ਨਹੀਂ, ਮੇਰੀ ਗੱਲ ਸੁਣਾ, ਦੇਖ ਅੰਕਲ, ਸੌਦਾ ਲੈਣਾ ਠੀਕ ਹੈ।
ਨਹੀਂ, ਸੌ ਖਾ ਕੇ
ਤੇ ਲੈ ਲੈ ਯਾਰ।
ਉਹ ਤਾਂ ਫੇਰ ਹੁਣ ਤਾਂ ਲੀਕ ਕਿਉਂ ਖਾਈਦਾ?
ਲੀਕ ਨਹੀਂ ਮੈਂ ਖਿੱਚਦਾ, ਮੇਰੀ ਦੁਕਾਨ ਹਜੇ ਸਾਲ ਨੂੰ ਚੱਲੂਗੀ, ਮੈਂ ਇੱਕ ਰੇਟ ਹੀ ਹੈ ਮੇਰਾ। ਹਾਂ, ਮੇਰੀ ਦੁਕਾਨ ਇੱਕ, ਕਿਉਂਕਿ ਬਾਰਗੇਨਿੰਗ ਕਰਨ ਹੇਲੇ ਆ ਨਾ, ਆਦਤ ਬਣੀ ਆ, ਮੈਂ ਬਾਰਗੇਨਿੰਗ ਕਰਨੀ ਨਹੀਂ।
13 ਮੰਗਿਆ, 13 ਦਾ ਹੀ ਹੋਊ।
ਤੈਨੂੰ ਫੜ
13 ਮੰਗੇ ਤਾਂ 13 ਦਾ ਹੀ ਹੈ।
ਓ ਯਾਰ, ਮੇਰੀ ਗੱਲ ਸੁਣ ਲੈ, ਹੁਣ ਲੈ ਲੈ ਜਾ ਤਾਂ ਮੈਂ ਵੈਸੇ ਵੀ ਜਾ ਸਕਦਾ, ਉੱਥੇ ਜਾ ਕੇ ਮਨ ਮਰਜ਼ੀ ਦੇ ਪੈਸੇ ਵੀ ਹੱਥ ਨਹੀਂ ਫੜਦਾ, ਉਹ ਵੀ ਮੈਨੂੰ ਵੀ ਪਤਾ। ਪਰ ਜਿਹੜੀ ਗੱਲ ਆ ਵੀ ਯਾਰ,
ਹਾਂ, ਨਿਬੜ ਜੇ।
ਖੜਾ ਅਗਲਾ ਯਾਰ, ਉਹ ਸਵਾਦ ਨਹੀਂ ਆਉਂਦਾ ਮੰਡੀ 'ਚ। ਹੁਣ ਮੰਨ ਲਾ ਕਿ ਮੈਂ ਤੈਨੂੰ ਕਹਿੰਦਾ ਜਾ ਕੇ ਯਾਰ ਚੁੱਪ ਕਰਕੇ ਦੁਕਾਨ ਤੇ ਲਾ ਦੀ ਅੰਕਲ ਯਾਰ, ਉਹ ਵੀ ਗਲਤ ਹੋਈ ਆ। ਫੜ ਪੈਸੇ ਸਾਈ ਦਾ ਫੜ ਲਾ।
ਸਾਈ
ਖੋਲ ਕੇ ਉਹ ਸਾਹਮਣੇ ਬੰਨ।
ਉਹ ਸਾਈ ਤਾਂ ਫਿਰ ਡਬਲ ਮੋੜਨੀ ਪੈਂਦੀ ਹੈ ਜੇ ਨਾ ਸੌਦਾ ਹੋਵੇ।
ਡਬਲ ਨਾ ਮੋੜੀ, ਮੇਰੇ ਕੋਲੋਂ ਲੈ ਲਈ ਡਬਲ।
ਆਹ ਹੀ ਉੱਤਾਂ ਦਿਖੀ ਜਾਂਦਾ ਉੱਤੋਂ ਦੀ।
ਇਹ ਤਾਂ
ਵਿਕਾਊ ਹੈ।
ਆਇਆ ਬਾਈ।
ਹਾਂ, 2 ਸਾਲ ਦਾ।
ਬਹੁਤ ਚੰਗਾ। ਅੱਖ ਬਣਾਉਣਾ।
ਦੁੱਧ ਜਾਂਦਾ।
ਹਾਂ, ਅੱਖ ਬਣਾਉਣਾ। ਇਹ ਵੀ ਪਾਵਾਂਗੇ ਪਾਵਾਂਗੇ। ਸਰਾ ਚੜਾਓ ਸਿਰੇ ਇਹਨਾਂ ਨੂੰ।
ਬੱਕਰੇ ਨੂੰ 10 ਦਿਨ ਜੌਂ ਪਾਤੇ ਨਾ।
ਕਿੰਨੇ ਦਾ ਦੇਣਾ?
ਜਿੰਨਾ ਕਿਹਾ।
ਨਹੀਂ ਆਇਆ।
ਕੁਛ ਨਾ ਕੁਛ ਕਰਨਾ।
ਤੂੰ ਹੁਣ ਮੈਨੂੰ ਤਾਂ ਕਹਿੰਦਾ ਛੋਟਾਂ ਵੇਖੀ।
ਛੋਟ, ਹਾਂ ਛੋਟ ਵੇਖੀ ਤੂੰ, ਤੇਰਾ ਫੜਾ ਸਹੀ ਇੱਕ ਵਾਰੀ।
ਹੈਂ?
ਨਾ ਕੀਤੀ ਤੇ ਕਹਿ ਦੀ।
ਆ ਲੈ ਅੰਕਲ ਯਾਰ, ਫੜ।
ਵਾਹ, ਪੈਸੇ ਦਾ ਫੜ ਲਾ।
ਪੈਸੇ ਫੜ, ਸਾਈ ਫੜ।
ਯਾਰ ਸਾਈ ਦਾ
ਉਹ ਫੜ ਲਾ, ਜਦੋਂ ਕਹੀ ਜਾਂਦਾ ਫੇਰ ਉਹੀ ਗੱਲ।
ਆ ਲੈ ਫੜ। ਬਸ ਹੁਣ ਤੈਨੂੰ ਮੈਂ ਇੱਕੋ ਹੀ ਕਹਿਣਾ, 12,000 ਦਾ ਬੱਕਰਾ ਹੋ ਗਿਆ ਬਾ ਹੁਣ ਨਾ ਬੋਲੀ, ਨਾ ਨਾ 12,000 ਰੁਪਇਆ ਦੇਣਾ।
ਨਾ 13 ਰੁਪਈਆ ਲੈਣਾ।
ਹੁਣ ਮੇਰੀ
ਲਓ ਵੀ 12,000 ਦਾ ਸੌਦਾ ਸਿਰੇ ਚੜ ਗਿਆ। ਆਹ ਬੱਕਰਾ Faridkot bakramandi ਦੇ। ਹਾਂਜੀ।
13,000 ਦਾ ਹੀ ਸੌਦਾ ਹੋਇਆ।
ਠੀਕ ਆ ਜੀ, 1000 ਛੱਡਤਾ।
1000 ਅੰਕਲ ਕਹਿੰਦਾ ਤੂੰ ਛੱਡ ਦੂੰਗਾ।
ਬਸ ਠੀਕ ਆ।
ਸੌਦਾ 13 ਦਾ ਹੀ ਕੀਤਾ।
ਵਾਹ ਬਈ ਵਾਹ, ਠੀਕ ਆ ਜੀ।
ਇਹ ਹੋ ਗਿਆ ਪੈਸੇ ਨੂੰ ਇਹਨਾਂ ਨੂੰ ਯਾਰ ਕਹਿੰਦਾ।
ਇੱਧਰ ਇਹਨਾਂ ਦਾ ਪੈਸੇ ਗਣਾ, ਸਹੀ ਗੱਲ ਆ।
ਗਣਾ ਗਿਣ ਕੇ ਪੈਸੇ ਫੜਾ।
ਇਹਨਾਂ ਦਾ ਹੀ ਪੁੱਛ ਦੋਨਾਂ ਦਾ।
ਆ ਲੈ
ਆ ਪਹਿਲਾ ਸੌਦਾ ਵੇਖਿਆ, ਮਤਲਬ 1000 ਰੁਪਿਆ ਛੋਟ ਬੰਦੇ ਕਰਦੇ ਤੇ 13 ਮੰਗਿਆ ਤੇ 13 ਹੀ ਦਿੱਤਾ ਤੇ 1000 ਵਿੱਚੋਂ ਛੱਡਤਾ।
ਲੈ ਇਹ ਵੀ ਨਵਾਂ ਹੀ।
ਆ ਕਿੰਨੇ ਪੈਸੇ ਮੰਗਦੇ?
ਹਾਂ, ਵਧੀਆ ਸੌਦਾ ਹੋਇਆ।
ਹਜੇ ਚੱਲੀ ਜਾਂਦਾ ਜੀ ਇਹਦਾ।
ਲਓ ਵੀ ਪੈਸੇ ਗਿਣੀ ਜਾਂਦੇ ਅੰਕਲ ਜੀ।
ਇਹਦਾ ਨਾ ਉਹ ਅੱਡ ਕਰੀ ਜਾਂਦਾ ਜਾਂ ਦੋਨੇ ਮੈਂ ਅੱਡ ਕਰੀ ਜਾਂਦਾ ਈ। ਤੇ ਉਦੋਂ ਚਿਰ ਦਾ ਤੂੰ ਇੱਥੇ ਬੁੰਡ ਮਰਾਉਂਦਾ ਫਿਰਦਾ ਈ ਤੂੰ।
ਉਹ ਤੇਰਾ।